ਜੀ ਆਪਾਂ ਖੜ੍ਹੇ ਹਾਂ ਮੌੜ ਮੰਡੀ ਖੇਤੀਬਾੜੀ ਦਫ਼ਤਰ। ਇੱਥੇ ਹੀ ਆ ਵੇਖ ਲਓ, ਇੱਕ ਮੈਡਮ ਤੋਂ ਬਿਨਾਂ ਬਾਕੀ ਸਾਰਾ ਦਫ਼ਤਰ ਖਾਲੀ ਪਿਆ ਜੀ। ਤੁਹਾਨੂੰ ਦਿਖਾ ਸਕਦੇ ਹਾਂ ਅਸੀਂ, ਆਹ ਦੇਖ ਲਓ ਜੀ, ਆਹ ਹਾਲ ਹੈ ਜੀ ਮੌੜ ਮੰਡੀ ਦੇ। ਕਹਿੰਦੇ ਸੀ ਵੀ ਅਸੀਂ ਵੀ ਆਪਦਾ ਕੰਮ ਕਰਦੇ ਹਾਂ, ਇੱਥੇ ਕੋਈ ਦਫ਼ਤਰ ਦੇ ਵਿੱਚ ਕੋਈ ਕਰਮਚਾਰੀ ਨਹੀਂ ਗਾ। ਆਹ ਦੇਖਦੇ ਹੋ, ਦੇਖ ਸਕਦੇ ਹੋ, 4 ਵੱਜਣ ਦਾ, 4 ਵਜੇ ਆ ਜੀ ਹਜੇ, ਤੇ ਮੈਡਮ ਕਹਿੰਦੀ ਉਹ ਤਾਂ ਵਿੱਚ ਜਿਹੜੇ ਨੇ ਬੱਸਾਂ ਲੰਘਦੀਆਂ ਸੀ, ਉਹ ਤਾਂ ਚਲੇ ਗਏ। ਆਹ ਹਾਲ ਆ ਜੀ ਮੌੜ ਮੰਡੀ ਦੇ। ਆਹ ਦੇਖ ਸਕਦੇ ਹੋ ਜੀ, ਕੋਈ ਦਫ਼ਤਰ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਗਾ, ਸਿਰਫ ਆਹ ਮੈਡਮ ਹੈ ਇੱਕ, ਤੇ ਇਹ ਮੈਡਮ ਹਾਜ਼ਰੀ ਰਜਿਸਟਰ ਦਿਖਾਉਣ ਤੋਂ ਵੀ ਇਨਕਾਰ ਕਰ ਰਹੇ ਹੈ ਜੀ। ਮੈਡਮ, ਦਿਖਾ ਦਿਓ ਰਜਿਸਟਰ।
ਹਾਜ਼ਰੀ ਰਜਿਸਟਰ ਤਾਂ ਜੀ ਸਾਰਿਆਂ ਦੀ ਲੱਗੀ ਹੋਈ ਹੈ, ਉਹ ਤਾਂ ਕੋਈ
ਨਹੀਂ, ਦਿਖਾ ਤਾਂ ਸਕਦੇ ਹੋ ਮੈਡਮ ਤੁਸੀਂ।
ਮੈਂ ਕੰਮ ਕਰ ਰਹੀ ਹਾਂ।
ਕਰ ਲਓ ਮੈਡਮ, ਖੜੇ ਹਾਂ, ਕੋਈ ਚੱਲੀ ਜਾਂਦਾ ਜੀ। ਮੌੜ ਮੰਡੀ ਖੇਤੀਬਾੜੀ ਦਫ਼ਤਰ ਕਚਹਿਰੀਆਂ ਦੇ ਵਿੱਚ ਜਿਹੜਾ ਬਣਿਆ ਹੋਇਆ ਜੀ। ਨਾ ਤਾਂ ਮੈਡਮ ਹਾਜ਼ਰੀ ਰਜਿਸਟਰ ਦਿਖਾ ਰਿਹਾ, ਕਹਿੰਦੇ ਅਸੀਂ ਕੰਮ ਕਰ ਰਹੇ ਹਾਂ, ਖੜੇ ਹਾਂ ਜੀ, ਉਹਨਾਂ 'ਚ ਦੇਖਦੇ ਹਾਂਗੇ ਆਪਾਂ।
ਕੀ ਤੁਹਾਨੂੰ ਗੱਲ ਕੀ ਆ? ਤੁਹਾਡਾ ਕੰਮ ਮੈਂ ਕੀਤਾ ਨਹੀਂ?
ਨਹੀਂ, ਤੁਹਾਨੂੰ ਤਾਂ ਨਹੀਂ ਆਖਿਆ ਜੀ।
ਨਹੀਂ ਨਹੀਂ, ਪਹਿਲਾਂ ਦੱਸੋ ਵੀ ਤੁਹਾਡਾ ਕੰਮ ਨਹੀਂ ਹੋ ਰਿਹਾ।
ਮੈਡਮ, ਮੈਡਮ, ਤੁਸੀਂ ਮੇਰਾ ਕੰਮ ਅੱਧ ਬੋਲਤੇ ਕਰਕੇ ਦਿੱਤੇ।
ਹਾਂ।
ਤੁਸੀਂ ਕਰਕੇ ਦਿੱਤੇ ਜੀ, ਮੰਨਦੇ ਜੀ।
ਹਾਂ।
ਦੂਸਰਿਆਂ ਦੇ ਪੁੱਛ।
ਦੂਸਰੇ ਹੁਣ ਉਹ ਸੈਂਪਲ ਲੈਣ ਗਏ ਹੋਏ ਆ, ਦੱਸੀ ਤਾਂ ਨਹੀਂ, ਏਡੀਓ ਮੈਮ ਵੀ ਆਏ ਹੋਏ ਆ, ਸਰ ਵੀ ਆਏ ਹੋਏ ਆ, ਦੋਨੋਂ ਸੈਂਪਲ ਲੈਣ ਗਏ ਹੋਏ ਆ। ਤੁਸੀਂ ਮੰਡੀ 'ਚ ਹੀ ਗਏ ਆ।
ਕਿਹੜੀ ਜਗ੍ਹਾ ਗਏ ਜੀ?
ਤੁਹਾਨੂੰ ਨੰਬਰ ਦੇ ਦਿੰਨੀ ਆ ਮੈਂ ਸਰ ਦਾ, ਤੁਸੀਂ ਗੱਲ ਕਰ ਲਿਓ।
ਹਾਂ, ਨੰਬਰ ਨਾ ਤਾਂ ਕੋਈ ਇੱਥੇ ਸੇਵਾਦਾਰ ਦੇਖਿਆ ਜੀ ਮੈਂ ਤੁਹਾਡੇ ਤੋਂ ਬਿਨਾਂ, ਨਾ ਕੋਈ ਤੁਹਾਡਾ ਮੁਲਾਜ਼ਮ ਦੇਖਿਆ ਜੀ।
ਮੈਂ ਸੇਵਾਦਾਰ ਤਾਂ ਨਹੀਂ ਹੈਗੀ, ਮੈਂ ਤਾਂ ਇਹ ਕੰਮ।
ਨਹੀਂ, ਕੋਈ ਇੱਥੇ ਕੋਈ ਨਹੀਂ ਦੇਖਿਆ ਤੁਹਾਡਾ। ਆਹ ਦੇਖ ਲਓ, ਖਾਲੀ ਪਿਆ ਜੀ ਦਫ਼ਤਰ ਇਸ ਟਾਈਮ। ਤੁਸੀਂ ਉੱਤਰ ਹਾਜ਼ਰੀ ਰਜਿਸਟਰ ਦੀ ਦਿਖਾ ਰਹੇ ਜੀ।
ਨਹੀਂ, ਹਾਜ਼ਰੀ ਰਜਿਸਟਰ ਮੈਂ ਨਹੀਂ ਦਿਖਾ ਰਹੀ। ਸੋ ਹਾਂ, ਤੁਸੀਂ ਕੰਮ ਜਿਹੜਾ ਕਰਨਾ ਉਹ ਕਰਾ ਸਕਦੇ ਹੋ।
ਮੈਡਮ, ਇਹ ਮਹੀਨਾ ਮਹੀਨਾ ਲੱਗਦਾ ਨਾ ਜਿਹੜਾ ਇਹ ਆਪਾਂ ਜਮ੍ਹਾਂਬੰਦੀਆਂ ਜਾਣ ਤੇ, ਇਹ ਇਸ ਕਾਰਨ ਹੀ ਲੱਗ ਰਿਹਾ ਜੀ। ਜਦੋਂ ਕੋਈ ਮੁਲਾਜ਼ਮ ਹੈ ਨਹੀਂ, ਤੁਸੀਂ ਆਹ ਦੇਖ ਲਓ ਜੀ ਇੱਥੇ ਇਕੱਲੇ ਮੈਡਮ, ਇਹ ਵੇਖ ਲਓ ਜੀ, ਕੀ ਕਰਦੇ ਹੋਗੇ ਜੀ ਤੁਸੀਂ।
ਨਹੀਂ, ਉਹ ਤਾਂ ਡਾਕ ਰਾਹੀਂ ਜਾਣੀ ਹੈ ਨਾ, ਉਹ ਤਾਂ ਜਲਦੀ ਹੈ। ਠੀਕ ਹੈ, ਇਹ ਮਹੀਨਾ ਮਹੀਨਾ ਇਹ ਤੁਸੀਂ ਇਹ ਚਾਹੇ ਤੁਸੀਂ ਮੋਦੀ ਨੂੰ ਕਿਹਾ ਜਾ ਕੇ ਵੀ ਹਾਂ, ਇਹ ਲੈਂਡ ਸੀਡਿੰਗ ਕਿਉਂ ਨਹੀਂ ਹੋਈ?
ਨਹੀਂ, ਨਹੀਂ।
ਇਹ ਹੁੰਦੀ ਚੰਡੀਗੜ੍ਹ ਤੋਂ ਆਉਂਦੀ।
ਜਦੋਂ ਮੈਡਮ ਤੁਹਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ, ਤੁਸੀਂ ਕੀ ਕਰੋਗੇ?
ਮੁਲਾਜ਼ਮ।
ਮੁਲਾਜ਼ਮ ਆਹ ਦੇਖ ਲਓ ਮੈਡਮ, ਤੁਹਾਡੇ ਸਾਹਮਣੇ ਹੈ ਜੀ, ਆਹ ਦੇਖੋ, ਖਾਲੀ ਪਿਆ ਜੀ ਦਫ਼ਤਰ।